ਸਭ ਤੋਂ ਪਹਿਲਾਂ ਮੈਂ ਆਪਣੇ ਵਿਦਿਆਰਥੀ ਤੇ ਸਮੂਹ ਸਟਾਫ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਸਾਡਾ Mahna Singh Road ਦੇ ਸਕੂਲ ਦਾ ਨਤੀਜਾ 100% ਰਿਹਾ। +2 ਤੇ 8ਵੀਂ ਦਾ ਨਤੀਜਾ ਜਿਹੜਾ ਕਿ ਉਸ ਦਿਨ 30 ਅਪ੍ਰੈਲ ਨੂੰ ਐਲਾਨਿਆ ਗਿਆ, ਉਹਦੇ ਵਿੱਚ ਮੈਂ ਬੜੇ ਮਾਣ ਦੇ ਨਾਲ ਦੱਸਣਾ ਚਾਹੁੰਦਾ ਕਿ ਸਾਡੇ ਕੋਲ +2 ਦੇ ਵਿੱਚ 416 ਵਿਦਿਆਰਥੀਆਂ ਨੇ ਜਿਹੜਾ ਉਹ ਐਗਜ਼ਾਮ ਦਿੱਤਾ ਸੀ ਔਰ ਬੜੇ ਫਖਰ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਸਾਰੇ ਹੀ ਵਿਦਿਆਰਥੀ 60% ਤੋਂ ਉੱਪਰ ਨੇ। ਸਭ ਤੋਂ ਵੱਡੀ ਗੱਲ ਹੈ, 18 ਵਿਦਿਆਰਥੀ ਸਾਡੇ 95% ਤੋਂ ਉੱਪਰ, 90 ਤੋਂ ਉੱਪਰ 78, ਅਬਵ 85 94 ਔਰ 80% ਤੋਂ ਅਬਵ 91 ਨੇ। ਔਰ ਦੂਸਰੇ ਪਾਸੇ ਜੇ ਆਪਾਂ ਸਾਡੇ ਛੋਟੇ ਬੇਟੀਆਂ ਦੀ ਗੱਲ ਕਰੀਏ, 8ਵੀਂ ਕਲਾਸ ਦੀ, ਸਾਡੇ ਸਕੂਲ ਵਿੱਚ 177 ਵਿਦਿਆਰਥਣਾਂ ਨੇ ਪੇਪਰ ਦਿੱਤਾ, ਜਿਸ ਵਿੱਚੋਂ ਚਾਰ ਨੇ 95 ਤੋਂ ਵੱਧ, 25 ਨੇ 90% ਤੋਂ ਵੱਧ, 28 ਸਟੂਡੈਂਟਸ ਸਾਡੀਆਂ ਨੇ ਜਿਹੜਾ ਹੈ ਉਹ 85% ਤੋਂ ਵੱਧ ਤੇ 80% ਤੋਂ ਵੱਧ 26 ਵਿਦਿਆਰਥਣਾਂ ਨੇ ਜਿਹੜਾ ਹੈ ਉਹ ਅੰਕ ਪ੍ਰਾਪਤ ਕਰਕੇ ਤੇ ਸਕੂਲ ਦਾ, ਆਪਣੇ ਮਾਪਿਆਂ ਦਾ ਤੇ ਸਾਡਾ ਨਾਂ ਰੌਸ਼ਨ ਕੀਤਾ ਹੈ। ਮੈਂ ਉਹਨਾਂ ਸਾਰਿਆਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ। ਨਾਲ ਹੀ ਬੜੇ ਹੀ ਫਖਰ ਵਾਲੀ ਗੱਲ ਹੈ ਸਾਡੇ ਲਈ ਕਿ ਸਾਡੀ ਇੱਕ ਵਿਦਿਆਰਥਣ ਸੁਮਨਪ੍ਰੀਤ, ਉਹਨੇ ਸਟੇਟ ਵਿੱਚੋਂ 12th rank ਔਰ ਡਿਸਟ੍ਰਿਕਟ ਵਿੱਚੋਂ ਸੈਕਿੰਡ ਰੈਂਕ ਪ੍ਰਾਪਤ ਕੀਤਾ ਹੈ। ਸਰਕਾਰੀ ਸਕੂਲਾਂ ਦੇ ਵਿੱਚੋਂ ਜੇ ਦੇਖਿਆ ਜਾਏ ਤਾਂ ਉਹ ਜ਼ਿਲ੍ਹੇ ਵਿੱਚੋਂ ਪਹਿਲੇ ਦਰਜੇ ਦੇ ਉੱਤੇ ਆਈ ਹੈ ਤੇ ਸਾਡੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਤੇ ਮੈਂ ਮਾਪਿਆਂ ਨੂੰ ਤੇ ਨਗਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਜਿਹੜੇ ਕਰਮਠ ਅਧਿਆਪਕ ਨੇ, ਮਿਹਨਤੀ ਅਧਿਆਪਕ ਨੇ, ਉਹ ਇਸੇ ਤਰ੍ਹਾਂ ਹੀ ਹੋਰ ਮਿਹਨਤ ਕਰਵਾਉਂਦੇ ਰਹਿਣਗੇ ਤੇ ਅਸੀਂ ਅੱਗੇ ਤੋਂ ਵੀ ਇਸੇ ਤਰ੍ਹਾਂ ਦੇ ਨਤੀਜੇ ਦਿੰਦੇ ਰਵਾਂਗੇ। ਧੰਨਵਾਦ।
ਸ਼ੁਭਮਨਪ੍ਰੀਤ, ਸੈਕਿੰਡ ਹੈ ਸ਼ੁਭਮਨਪ੍ਰੀਤ। ਮੈਰਿਟ ਬੜੀ ਹੈ, 589 ਮਾਰਕਸ ਦੀ।
ਅਨੁਸ਼ਕਾ ਦੀ ਵੀ ਦੁਬਾਰਾ।
ਹਾਂਜੀ, ਉਹ ਥਰਡ ਵਾਲੇ ਬੱਚੇ ਰੈਡੀ ਹੈ। ਕੋਮਲਦੀਪ ਐਂਡ ਕਾਵਿਆਦੀਪ ਜੀ, ਤੁਹਾਡੇ ਵਾਸਤੇ ਵੀ ਇੱਥੇ ਆਣਾ ਕਲੈਪਿੰਗ ਕਰੋ। ਐਂਡ ਕਰਮਜੀਤ 605, 8ਵੀਂ ਕਲਾਸ ਦੇ 95% ਤੋਂ ਕਰਨੀ ਆ, ਕਿਸ ਤੋਂ +2 ਏ।
ਇੱਕ ਸੈਕਿੰਡ। ਹੋ ਗਿਆ, ਇਹ ਦੂਜੀ।
वो फूल ही क्या जिसकी डाली ना हो, वो फूल ही क्या जिसकी डाली ना हो, वो फंक्शन ही क्या जिसमें ताली ना हो। अच्छा बेटा, एक सुनो और। वो रंग ही क्या।
Ready. 500, 585 Gaganpreet, third ਹੈ ਬਖਤਪ੍ਰੀਤ ਕੌਰ ਐਂਡ ਸਹਿਜਪ੍ਰੀਤ ਕੌਰ। ਇਹ ਵਾਲਾ ਮਾਈਕ ਲੈ ਲਓ। ਤੁਹਾਨੂੰ ਵੀ ਆਦਤ ਪੈ ਗਈ ਇਸ ਰੇਸ। ਕਲੈਪਿੰਗ, ਕਲੈਪਿੰਗ। ਸਟੇਜ ਤੇ ਆ ਜਾਓ। ਨਾਲ ਹੀ ਨਾ ਹੋ। ਬੇਟਾ, ਤੇ ਸਕੂਲ ਲਈ ਜ਼ੋਰਦਾਰ ਕਲੈਪ। ਇਹ ਲੜਕੀ ਅੰਮ੍ਰਿਤਸਰ ਚੋਂ ਸੈਕਿੰਡ ਹੈ ਤੇ ਪੰਜਾਬ ਦੀ ਮੈਰਿਟ ਦੇ ਵਿੱਚੋਂ 12th number ਤੇ ਆਈ ਹੈ, 12ਵੇਂ ਨੰਬਰ ਤੇ। ਅੰਮ੍ਰਿਤਸਰ ਦੇ ਵਿੱਚ ਇਹਦੀ ਸੈਕਿੰਡ। ਨੀਤੂ ma'am and Geeta ma'am.
कौन कहता है आसमान में सुराग नहीं?
ਤੇ ਤੁਸੀਂ ਪੜ੍ਹੋ, ਚੰਗੇ ਨੰਬਰ ਲਵੋ। Thank you.
ਇਹ ਸਬਜੈਕਟ ਸੀ ਮਾਡਰਨ ਆਫਿਸ ਪ੍ਰੈਕਟਿਸ। ਜੀ। Sardar Dilbag Singh, 97.2% marks. ਇਹਨੇ 500